ਡੀਜੇ ਵਾਲੇ ਨਾਲ ਹੋ ਰਹੇ ਝ/ਗੜੇ ਨੂੰ ਛੁਡਾਉਣ ਦੇ ਚੱਕਰ ਦੇ ਵਿੱਚ ਕੁੜਮ ਦੇ ਵੱਲੋਂ ਗੁਰਸਿੱਖ ਦੀ ਪੱਗ ਲਾਹ ਦਿੱਤੀ ਗਈ। ਜੀ ਹਾਂ, ਵਿਆਹ ਸਮਾਗਮ ਦੇ ਵਿੱਚ ਝ/ਗੜਾ ਹੁੰਦਾ ਹੈ, ਉਸ ਨੂੰ ਸੁਲਝਾਉਣਾ ਗੁਰਸਿੱਖ ਨੂੰ ਮਹਿੰਗਾ ਪੈ ਜਾਂਦਾ ਹੈ। ਕੁੜਮਚਾਰੀ ਦੇ ਵਿਆਹ ਦੇ ਵਿੱਚ ਪਿਓ ਧੀ ਦਾ ਕੁਟਾਪਾ ਲੱਥ ਗਿਆ। ਜੀ ਹਾਂ, ਇਹ ਮਾਮਲਾ ਹੈ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਜਿਹੜਾ ਇਹ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਗੁਰਸਿੱਖ ਜਸਵੀਰ ਸਿੰਘ ਆਪਣੇ ਕੁੜਮਾਂ ਦੇ ਵਿਆਹ ਸਮਾਗਮ ਦੇ ਵਿੱਚ ਹਿੱਸਾ ਲੈਣ ਪਹੁੰਚਿਆ ਸੀ, ਪਰ ਉੱਥੇ ਡੀਜੇ ਵਾਲੇ ਨਾਲ ਹੋ ਰਹੇ ਝ/ਗੜੇ ਨੂੰ ਸੁਲਝਾਉਂਦਿਆਂ ਉਸ ਦੇ ਜਵਾਈ ਦੇ ਚਾਚੇ ਅਤੇ ਉਸ ਦੇ ਸਾਥੀਆਂ ਨੇ ਉਸ ਦੀ ਦਸਤਾਰ ਹੀ ਉਤਾਰ ਉਸ ਦਾ ਅਤੇ ਉਸ ਦੀ ਬੇਟੀ ਦਾ ਕੁਟਾਪਾ ਚਾੜ੍ਹ ਦਿੱਤਾ, ਜਿਸ ਨੂੰ ਲੈ ਕੇ ਉਹ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ, ਪੀੜਤ ਜਸਵੀਰ ਸਿੰਘ ਅਤੇ ਉਸ ਦੇ ਬੇਟੇ ਨੇ ਦੱਸਿਆ, ਉਹਨਾਂ ਦੀ ਧੀ ਦੀ ਨਨਾਣ ਦਾ ਜਿਹੜਾ ਇੱਕ ਪੈਲਸ ਵਿੱਚ ਵਿਆਹ ਸੀ, ਜਿੱਥੇ ਲੜਕੀ ਦਾ ਚਾਚਾ ਸਹੁਰਾ ਅਤੇ ਉਸ ਦਾ ਬੇਟਾ ਡੀਜੇ ਵਾਲੇ ਨਾਲ ਝ/ਗੜ ਰਹੇ ਸਨ, ਪਰ ਜਦੋਂ ਮੈਂ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਹਟਾਇਆ ਤਾਂ ਉਹ ਮੇਰੇ ਹੀ ਗਲ ਪੈ ਗਏ। ਜਿੱਥੇ ਮੇਰੀ ਦਸਤਾਰ ਉਤਾਰੀ, ਉੱਥੇ ਹੀ ਮੇਰੀ ਬੇਟੀ ਅਤੇ ਮੇਰੇ ਨਾਲ ਕੁੱਟਮਾਰ ਵੀ ਕੀਤੀ ਗਈ, ਜਿਸ ਸੰਬੰਧੀ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ, ਮੇਰੇ ਦਸਤਾਰ ਅਤੇ ਕੇਸਾਂ ਦੀ ਬੇਅਦਬੀ ਹੋਈ ਹੈ, ਮੈਨੂੰ ਇਨਸਾਫ ਜ਼ਰੂਰ ਦਿੱਤਾ ਜਾਵੇ। ਸੋ ਇਸ ਸੰਬੰਧੀ ਪੁਲਿਸ ਜਾਂਚ ਅਧਿਕਾਰੀ ਵੱਲੋਂ ਜਦੋਂ ਦੱਸਿਆ ਗਿਆ, ਉਹਨਾਂ ਨੇ ਕਿਹਾ ਸ਼ਿਕਾਇਤ ਮਿਲੀ ਹੈ, ਜੋ ਵੀ ਬਣਦੀ ਕਾਰਵਾਈ ਹੈ ਜ਼ਰੂਰ ਕੀਤੀ ਜਾਵੇਗੀ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕੀ ਸੀ ਕਿ ਅਸੀਂ ਆਪਣੀ ਮੇਰੀ ਸਿਸਟਰ ਦੀ ਨਨਾਣ ਦੀ ਮੈਰਿਜ ਸੀਗੀ, ਉੱਥੇ ਆਏ ਸੀਗੇ। ਉੱਥੇ ਚਲੋ ਡੀਜੇ ਵਾਲਿਆਂ ਨਾਲ ਥੋੜਾ ਬਹੁਤ ਝ/ਗੜਾ ਝੁਗੜਾ ਹੋਇਆ। ਉਹਨਾਂ ਨੇ ਜੋ ਉਹਨਾਂ ਦਾ ਸ਼ਰਾਬ ਦਾਰੂ ਵਗੈਰਾ ਪੀਤੀ ਸੀਗੀ। ਮੰਗਾ ਮਸੀਹ ਸੀਗਾ, ਨਾਲ ਉਹਦਾ ਬੇਟਾ ਪ੍ਰਿੰਸ, ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ। ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ। ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇੱਥੇ ਮਜੀਠਾ ਰੋਡ ਤੇ ਮੇਰੀ ਬੇਟੀ ਵਿਆਹੀ ਆ, ਉਹਦੀ ਨਨਾਣ ਦੀ ਅੱਜ ਮੈਰਿਜ ਸੀ ਤੇ ਮੈਂ ਉੱਥੇ ਸ਼ਗਨ ਤੇ ਆਇਆ। ਤੇ ਮੇਰੀ ਇਹ ਸ਼ਹਿਨਾਈ ਪੈਲੇਸ ਮਾਰਾ ਇੱਥੇ ਮਜੀਠਾ ਰੋਡ ਤੇ ਬੱਬੇ।
ਕਿਹੜੇ ਪੈਲਸ 'ਚ ਹੈਗਾ?
ਤੇ ਮੇਰੀ ਜਵਾਈ ਦੇ ਨਾਲ ਇਹਦਾ ਚਾਚਾ ਸਕਾ, ਉਹ ਝ/ਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛੁਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਤਾ ਆ। ਜਵਾਈ ਮੇਰਾ ਜਿਹੜਾ, ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਤਾ। ਚਾਚਾ ਇਹਦਾ ਉੱਤੋਂ ਦੀ ਘੁੰਮ ਗਿਆ ਪੌੜੀਆਂ ਥਾਣੀ, ਪਿੱਛੋਂ ਦੀ ਆ ਕੇ ਮੇਰੇ ਇੱਥੋਂ ਦਸਤਾਰ ਖਿੱਚ ਕੇ ਬੜੇ ਜ਼ੋਰ ਦੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਤਾ। ਬਾਅਦ ਚ ਮੇਰੇ ਕੋਲ ਜੇ ਅਸੀਂ ਇੱਥੋਂ ਆਪਣੇ ਸ਼ਸਤਰ ਕੱਢੀਏ, ਫਿਰ ਅਸੀਂ ਉੱਥੇ ਗਲਤ ਹੋ ਜਾਂਦੇ ਹਾਂ। ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ, ਮੈਂ ਕੋਈ ਗੱਲ ਨਹੀਂ, ਤੂੰ ਕਰ ਲਈ ਨਾ ਗਲਤੀ। ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾਹ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਜੀ। ਇਹਦਾ ਨਾਂ ਹੈਗਾ ਜੇ ਮੰਗਾ ਬਖਸ਼ੀਰ ਮਸੀਹ, ਛੇਹਰਟੇ ਦਾ ਰਹਿਣ ਵਾਲਾ ਜੇ। ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ, ਇੱਕ ਇਹਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਜੀ ਮੋਹਿਤ।
ਇੱਕ ਜਸ਼ਨ।
ਤੇ ਦੂਸਰੇ ਇੱਕ ਅਜੇ ਤੁਹਾਡਾ ਕੋਈ ਹੋਰ ਉਹਦੇ ਨਾਲ ਇਹਦੇ ਜਸ਼ਨ ਹੈ, ਚਾਰ ਬੰਦੇ ਹੋਰ ਅਣਪਛਾਤੇ ਇਹਨਾਂ ਦੇ ਨਾਲ। ਇਹਨਾਂ ਰੱਜ ਕੇ।
ਤੇ ਝਗੜਾ ਕਿਸ ਗੱਲ ਤੇ ਹੋਇਆ ਹੈ?
ਹਾਂਜੀ।
ਝਗੜਾ ਕਿਸ ਗੱਲ ਤੇ ਹੋਇਆ?
ਝਗੜਾ ਬਾਬਾ ਜੀ ਇਹਨਾਂ ਦੇ ਹੋਇਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ। ਮੇਰੇ ਤੇ ਬੇਨਜਾਇਜ਼, ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੇ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ ਪਿੱਛੇ।
ਤੁਸੀਂ ਝਗੜਾ ਛਡਾ ਰਹੇ ਸੀ?
ਅਸੀਂ ਛੁਡਾ ਰਹੇ ਸੀ ਬਾਬਾ ਜੀ ਬਸ। ਉਹਦੇ ਚ ਪੁੱਛ ਸਕਦੇ ਜਿਹਨੂੰ ਮਰਜ਼ੀ, ਡੀਜੇ ਵਾਲੇ ਦੇ ਗਲ ਪੈਣ ਲਈ ਉੱਥੇ ਵਿਚਾਰੇ ਦੇ, ਉਹਦੇ ਹੱਥੀਂ ਪਾਈ ਹੋਣ ਡੇ। ਅਸੀਂ ਤਾਂ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ।
ਠੀਕ ਹੈ ਜੀ। ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਇਸ ਬਾਰੇ?
ਕੰਪਲੇਂਟ ਬਾਬਾ ਜੀ ਇੱਥੇ ਦਰਖਾਸਤ ਦੇ ਦਿੱਤੀ ਆ, ਅੱਗੇ ਕਾਰਵਾਈ ਹੈ ਜੋ ਬਣਦੀ ਉਹ ਕਰਨਗੇ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਕਿਹਾ ਗਿਆ ਜੀ ਅਸੀਂ ਜੋ ਵੇਖੋ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਨਾਲ ਪੂਰੀ ਕਰਾਂਗੇ ਇਹਨਾਂ ਦੀ।
ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪੱਗ ਲੱਥੀ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਦਰਖਾਸਤ ਲੈ ਲਈ ਆ ਡਿਊਟੀ ਅਫਸਰ ਨੇ, ਜੋ ਬਣਦੀ ਕਾਰਵਾਈ ਅਮਲ ਵਿੱਚ ਲੈਂਦੀ ਜਾਊਗੀ ਜੀ। ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ।